ਅੱਜ ਕਿਸਾਨਾਂ ਨੇ ਸੰਯੁਕਤ ਕਿਸਾਨ ਮੋਰਚਾ ਨੇ ਅੱਜ ਜਿਹੜਾ ਹੈਗਾ ਕਾਲ ਦਿੱਤੀ ਸੀਗੀ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਨੇ ਕੁਝ ਮੰਗਾਂ ਸੀਗੀਆਂ ਤੇ ਉਹ ਮੰਗਾਂ ਜਿਹੜੀਆਂ ਨੇ ਅ ਅਡਰੈਸ ਹੋ ਚੁੱਕੀਆਂ ਹੈਗੀਆਂ ਨੇ ਜਿਹੜੇ ਅੱਜ ਦਾ ਪੀਸ ਫੋਨ ਜਿਹੜਾ ਕਰਦਾ ਘਟਾਉਂ ਕਰ ਰਹੇ ਹੈਗੇ ਨੇ ਤੇ ਦਰਾਨੀ ਚਰਦਾ ਇੱਕ ਨਿਕਲ ਰਿਹਾ ਰੈਜ਼ੀਡੈਂਟ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮਜ਼ਦੂਰਾਂ ਦੇ ਨਾਲ ਜਿਹੜਾ ਹੈਗਾ ਕਈ ਸੁਣੀ ਹੋਈ ਸੀ ਕਿ ਮੁਰਚੇ ਦੇ ਕੁਝ ਜਿਹੜਾ ਹੈਗਾ ਵਰਕਰਾਂ ਦੀ ਕਿ ਉਹ ਪਰਚਾਹੇ ਦੀ ਹੈਗੀ ਹੈ ਤੇ ਜੀ ਪਰਚਾਹੇ ਚ ਹੋਏਗਾ ਉਸ ਤਰ੍ਹਾਂ ਜਿਹੜਾ ਹੈਗਾ ਮੇਕਲੀ ਹੁੰਦੇ ਹਨ ਨੰਬਰ ਕਿਤੇ ਵੀ ਪਹੁੰਚੇਗਾ ਮਾਮਲਾ ਕਰ ਦਿੱਤਾ ਵਾਦਾ ਕੀਤਾ ਜਾਵੇ ਤੇ ਫਿਰ ਇਹਦੀ ਮਹੱਤਵ ਇਨਵੋਲ ਹੋਤਾ ਹੈ ਮਤਲਬ ਕਿ ਇਹ ਟਾਲੀ ਚੋਰੀ ਕਰਨ ਵਾਲਾ ਮਕਸਦ ਸੀ ਤੇ ਪੁਲਿਸ ਨੇ ਇਨਵੈਸਟੀਗੇਸ਼ਨ ਪਿਆ ਕਰ ਲਈ ਹੈ ਨਹੀਂ ਕਰ ਇਹ ਪ੍ਰਾਣਾ ਮੈਟਰ ਹੈ ਵਿੱਚ ਆਲਰੇਡੀ ਆਫੇਅਰ ਹੋਈ ਹੋਈ ਹੈ ਇਹਦੇ ਵਿੱਚ ਕਿਸਾਨਾਂ ਨੂੰ ਕੁਝ ਮੰਗਾ ਸੀ ਗਿਆ ਇਹ ਵਿਚ ਜਿਹੜਾ ਇੱਕ ਟਾਲੀ ਮਿਲੀ ਸੀ ਜਿਹਨੂੰ ਇਸ ਮੰਦ ਕਾਰਵਾਈ ਤੇ ਇੱਕ ਹੋਰ ਜਿਹੜਾ ਹੈਗਾ ਦੋ ਪੈਰਾ ਸਬੰਧੀ ਸੀ ਉਹਦੀ ਦਰਖਾਸਤ ਕਿਸਾਨਾਂ ਨੇ ਦਿੱਤੀ ਹੈਗੀ ਉਹਨੇ ਅਸੀਂ ਪਰਟਾਲ ਕਰਨੇ ਆ ਉਹਦੀ ਅਧਿਕ ਕਰਦੇ ਜਿਹੜੀ ਅਸੀਂ ਕਮਿਸ਼ਰੇ ਹਾਂਗੇ ਜੀ ਤਾਂ ਪਿਆਲਾ ਨੂੰ ਪ੍ਰਾਪਤ ਕਰਨ ਦੀ ਮੰਗ ਕੀਤੀ ਗਈ ਹੈ ਕੀ ਮੰਗ ਕਰ ਰਹੇ ਹੋ ਸਭਨੂੰ ਇਸ ਸਬੰਧੀ ਜਿਹੜਾ ਹੈਗਾ ਜਿਹੜਾ ਸੀਨੀਅਰ ਅਫਸਰਾਂ ਦੇ ਨਾਲ ਜਿਹੜਾ ਹੈ ਧਿਆਨ ਦੇ ਵਿੱਚ ਲਿਆ ਕੇ ਅਦਰ ਇਫ ਆਰ ਦਰਜ ਹੋਣ ਤੋਂ ਬਾਅਦ ਜਿਹੜੀ ਯੂਨੀਵਰਸਿਟੀ ਕਾ ਯੂਸੀਏ ਹੈ ਪਟਿਆਲਾਮ ਦਾ ਕਲਾਸ ਕਲੈਸ਼ ਹੋਇਆ ਜੀ ਉਹ ਕਹਿੰਦੇ ਵੀ ਅਸੀਂ ਕਾਰਵਾਈ ਕੋਈ ਨਹੀਂ ਕਰਾਣੀ ਕਿਉਂਕਿ ਅੱਜ ਵੀ ਡੀਐਸਪੀ ਦੇ ਕੋਲ ਤੋਂ ਲਿਖਤੀ ਰਿਸ਼ਾਇਦ ਨਹੀਂ ਦਿੱਤੀ ਨਹੀਂ ਲੱਗਦਾ ਵੀ ਕੋਈ ਆਪਾ ਤੁਸੀਂ ਸਮਝੌਤਾ ਕੀਤਾ ਕੋਈ ਨਿੱਕੀ ਨੋਟਿਸ ਕਹਿੰਦੇ ਇਹ ਪਰਤਾਉ ਦੇ ਦੇ ਨਾ ਮੈਂ ਕਹਿੰਦਾ ਜੀ ਇਹ ਬਰਖਾਸਤ ਹੈਗੀ ਹੈ ਮੈਟਰ ਦਾ ਜਸਤਾ ਮੈਟਰ ਹੈ ਜਿਵੇਂ ਅੱਗੇ ਕੋਈ ਬਿਆਨ ਦੇ ਵਿੱਚ ਬਿਆਨ ਦੇ ਰਹਾ ਕੀ ਪਤਾ ਹੋਵੇ ਨਵੀਂ ਦੇ ਹਾਂ ਬਿਲਕੁਲ ਬਿਆਨ ਦੇਗਾ ਆਪਣੇ ਜਿਨ੍ਹਾਂ ਜਿਨ੍ਹਾਂ ਖਿਲਾਫ ਦੋਸ਼ ਲਾਇਆ ਉਹਨਾਂ ਤੇ ਖੜਾ ਸਕਦਾ ਹੈ ਤੇ ਪਰਚਾਹ ਦਾ ਮੈਟਰ ਦੇ ਰਿਹਾ ਹੈਗਾ ਐਪਲੀਕੇਸ਼ਨ ਦੇ ਦਿੱਤੀ ਹੈਗੀ ਅਸੀਂ ਦੇ ਮੁਤਾਬਕ ਬਣਦੀ ਕਾਨੂੰਨ ਦੇ ਅਨੁਸਾਰ ਕਰ ਲਈਏ ਬੁੱਝ ਲਿਆ ਹੁਣ ਉਹਨਾਂ ਕਿਤਾਬ ਦੇ ਕੋਰਸਾ ਆਪਣੀ ਮਤਰਾ ਨਿਭਣਗੇ ਪੜੇ ਤੇ ਹਰ ਆਲਮੋਸਟ ਲਿਬਰ ਚੁੱਕੇ ਹੋਏ ਨੇ ਕਪਤਾਨ ਕਹਿੰਦੇ ਕਿ ਇਹ ਐਫ ਆਈ ਆਰ ਦੀ ਕਾਪੀ ਸਾਹਮਣੇ ਦਿੱਤੀ ਅਸੀਂ ਇੱਕ ਚੁੱਕ ਲਿਆਵਾਂਗੇ ਹਾਂ ਆਪਣੀ ਇਹ ਗੱਲ ਹੋ ਚੁੱਕੀ ਹੈ ਗੱਲਬਾਤ ਹੋ ਚੁੱਕੀ ਹੈ ਕਿ ਤੁਹਾਡੀ ਅੱਜ ਤੋਂ ਸੈਂਟੀ ਬਣ ਚੁੱਕੀ ਹੈ ਕਿ ਕਿਹਨਾਂ ਕਿਹਨਾਂ ਦੇ ਨਾਮ ਐਡ ਕਰ ਦੇਣਗੇ ਇਹ ਪ੍ਰਸਤਾਵ ਉਹਦੀ ਲੈ ਕੇ ਕੁਝ ਐਪਲੀਕੇਸ਼ਨ ਦਿੱਤੀ ਹੈਗੀ ਜੀ ਵੇਖਦੇ ਜਾਈਏ ਧੰਨਵਾਦ ਵੀ ਹੁਣ ਜਿਹੜੀ ਮੀਟਿੰਗ ਪਈ ਹੈ ਕੀ ਦੇਖੋ ਦੋ ਮੀਟਿੰਗਾਂ ਸਾਡੀਆਂ ਇੱਥੇ ਨਾਬੇ ਦੇ ਈਐਸਟੀ ਦਫ਼ਤਰ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਹੋਇਆ ਹੈ ਪਹਿਲੀ ਮੀਟਿੰਗ ਵਿੱਚ ਜੋ ਕੁਝ ਵਿਚਾਰੇ ਗਏ ਦੂਜੀ ਮੀਟਿੰਗ ਦੇ ਵਿੱਚ ਹੁਣ ਜਿਹੜੇ ਬਹੁਤ ਛਿੱਟੇ ਤੇ ਆਪਾਂ ਪੁੱਜੇ ਹੈਗੇ ਕਿ ਅਸੀਂ ਤਰੰਤ ਜਿਹੜੀ ਐਫ ਆਈ ਆਰ ਹੈ ਆਪਣੀ ਐਪਲੀਕੇਸ਼ਨ ਦੇ ਆਧਾਰ 'ਤੇ ਉਹ ਦਰਜ ਕਰਨ ਲੱਗਦੇ ਜਦੋਂ ਤਰੰਤ ਸਾਡੀ ਐਫ ਆਈ ਆਰ ਤਿਆਰ ਹੋ ਗਈ ਅਸੀਂ ਤੁਹਾਨੂੰ ਕਾਪੀ ਦੇ ਦਿੰਦੇ ਕਿਹੜੀ ਐਫ ਆਈ ਆਰ ਦੀ ਕਿਹੜੀ ਜੋ ਸਾਡੀਆਂ ਦੁਕਾਨਾਂ ਨੂੰ ਸੰਭੂ ਤੌਰ ਤੇ ਚੋਰੀ ਹੋਈਆਂ ਸੀ ਉਹ 90 ਦੇ ਵਿੱਚ ਆਈਆਂ ਸੀ ਸਪੂਤਕਾਂ ਕਹਿ ਗਿਆ ਸਮਾਰਟ ਬਰਾਮਦ ਹੋਇਆ ਇੱਕ ਟਰਾਲੀ ਜਿਹੜੇ ਸੁੰਨੀ ਜਗ੍ਹਾ ਦੇ ਵਿੱਚ ਖੜੀ ਕੀਤੀ ਗਈ ਸੀ ਦੇ ਮੰਕੀ ਤੇ ਵੀ ਐਫ ਆਈ ਆਰ ਦਰਜ ਕਰਕੇ ਬੰਦੇ ਤੇ ਬਾਈ ਨੇ ਅਰਜ਼ੀ ਦਿੱਤੀ ਇਹ ਕੇਸ ਹੈ ਜਿਹੜਾ ਇਹ ਇੰਨਾ ਜਲਦੀ ਸਾਨੂੰ ਪੁੱਟ ਕਰਕੇ ਦਿਓ ਬੰਦੇ ਦੀ ਗ੍ਰਿਫਤਾਰੀ ਕਰੋ ਹਰਮਾਨ ਤੇ ਤਾਂ ਕਿ ਸਾਥੀ ਲੋਕਾਂ ਦੇ ਸਾਹਮਣੇ ਆ ਕਿੰਨਾ ਸਮਾਨ ਬੋਟਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਸੀ ਦੇ ਵਿੱਚ ਭਾਂਡੇ ਸੀਗੇ ਕੱਪੜੇ ਸੀਗੇ ਸਿਲੰਡਰ ਸੀਗੇ ਏ.ਸੀ. ਸੀਗੇ ਕੁੰਡਰ ਸੀਗੇ ਪੱਖੇ ਸੀਗੇ ਇਹ ਸਾਰੇ ਕਿੰਨੇ ਬੰਦੇ ਚੜ੍ਹ ਗਏ ਕਿਹਦੇ ਟਰੈਕਟਰ ਗਏ ਕੀ ਦੇ ਕਰੇ ਟਰਾਲੀਆਂ ਖੜੀਆਂ ਗਈਆਂ ਕਿਹੜਾ ਕਵਾੜੀਆ ਇਹਨਾਂ ਵੱਡੇ ਹੋਏ ਸਮਾਨ ਨੂੰ ਲੈ ਇੱਕ ਪੰਕਚਤ ਕੋਲੇ ਦੇ ਪਰਚੇ ਅਧਰ ਤੇ ਹੈ ਲਾਉਣ ਸ਼ੁਕੀ ਦੂਜੇ ਦੀ ਮੰਗ ਕਰਦੇ ਜਿਹੜੀ ਲਵਾਰਤ ਕਮੀ ਰਹਾ ਬਿਲਕੁਲ ਉਹ ਪੂਰ ਤੌਰ ਤੇ ਇੱਕ ਪਰਚਾ ਹੋਰ ਦਰਜੇ ਕਰਾਉਣ ਦੀ ਮੰਗ ਕਰਦੇ ਲਵਾਰਤ ਵੀ ਪਹਿਲੀ ਵਾਲਾ ਵੀ ਤੇ ਜਿਹੜੀ ਟਰਾਲੀ ਦੇ ਟਾਇਰ ਕਦੇ ਤਰਾਕਤ ਹੋਣੇ ਰਹਿੰਦੇ ਸੀ ਉਹਦੇ ਤਰਾਕਤ ਕੀਤੇ ਉਹ ਪਰਚਾ ਵੀ ਪੂਰ ਪੰਕਚਤ ਤੇ ਹੋਊਗਾ ਕਿਉਂਕਿ ਉਹ ਵੀ ਉਹਦੇ ਅੰਦਰ ਸਮਾਨ ਬਰਾਮਦ ਹੋਇਆ ਸੋ ਇਸ ਕਰਕੇ ਇਹਨਾਂ ਨੇ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੈ ਦੇਖਦੇ ਕਿੰਨੇ ਸਮੇਂ ਚ ਰੇਲਯਾਰ ਲਾ ਚੁੱਕੇ ਸਾਡੇ ਕੋਲ ਆ ਜਾਂਦੀ ਵੀ ਇੱਥੇ ਉਹਨਾਂ ਚਿਰ ਬੈਠੇ ਆਂ ਤੋਂ ਉਦੋਂ ਬਾਅਦ ਨਾਲ ਵੀ ਨਾਲ ਅਸੀਂ ਮੰਗ ਕੀਤੀ ਹੈ ਵੀ ਜਿਹੜਾ ਇਹ ਕੇਸ ਹੈਗਾ ਇਹ ਸੀਆਈ ਸਟਾਫ ਨੂੰ ਕਟਿਆਲੇ ਨੂੰ ਦਿੱਤਾ ਜਾਵੇ ਤਾਂ ਕਿ ਇਹ ਸਾਨੂੰ ਜੋ ਲੱਗ ਰਿਹਾ ਵੀ ਪ੍ਰਸ਼ਾਸਨ ਦਾ ਜੋ ਇਹ ਆ ਰਵਈਆ ਇੱਥੋਂ ਦੇਦਾ ਦਾ ਭੇਜਦਾ ਇਹ ਸਾਡੇ ਕੇਸ ਨੂੰ ਬੰਦੇ ਨਹੀਂ ਲਾਏਗਾ ਕਿਉਂਕਿ ਦਬਾਅ ਕਿਤੇ ਨਾ ਕਿਤੇ ਪੋਲੀਟਿਕਲ ਪਾਰਟੀਆਂ ਦੇ ਹੁੰਦੇ ਐ ਜਿਵੇਂ ਆਮ ਆਦਮੀ ਪਾਰਟੀ ਦੇ ਚੇਤੇ ਪੱਕੋ ਹੁਣੀ ਜੌਹਦੀ ਪਤਨੀ ਸ੍ਰੀਮਤਾ ਚਾਵਲਾ ਇਥੋਂ ਦੀ ਨਗਰ ਕੌਂਸਲ ਦੀ ਪ੍ਰਧਾਨ ਸੀ ਅਸੀਂ ਨੇ ਮੰਗ ਰੱਖੀ ਹੈ ਤੇ ਪ੍ਰਸ਼ਾਸਨ ਨੇ ਹਾਂ ਵੀ ਭਰੀ ਐ ਵੀ ਇਹ ਕੇਸ ਤੁਹਾਡਾ ਸੀਆਈ ਨੂੰ ਜਿਹੜਾ ਜਿਹੜਾ ਐਮਪੀ ਦਾ ਜਿਹੜਾ ਡੀਐਮਪੀ ਦਾ ਜਿਹੜਾ ਕਲੈਸ਼ ਹੋਇਆ ਜੀ ਉਹਦੇ ਚ ਕੀ ਦੇਖੋ ਡੀਐਸਪੀ ਦਾ ਜਿਹੜਾ ਮਖਲਾਫੀ ਉਹ ਸੀ ਕਿਉਂਕਿ ਡੀਐਸਪੀ ਜੋ ਬੇਟੀ ਹੈ ਆਪਣੇ ਪਰਿਵਾਰਾਕੀ ਨੇ ਅਸੀਂ ਪਹਿਲਾਂ ਵੀ ਇਹੀ ਗੱਲ ਕਹਿੰਦੇ ਸਾਡਾ ਕੋਈ ਕੋਈ ਕਸੂਰ ਨਹੀਂ ਸੀ ਨਾ ਹੀ ਕੋਈ ਦੋਸ਼ ਉਹਨਾਂ ਨੂੰ ਥੱਲੀ ਕਰਵਾਈ ਹੈ ਵੀ ਦੇਖੋ ਸਾਡਾ ਕੋਈ ਅੱਧਾ ਕਿਤੇ ਨਾ ਇਸ ਤਰ੍ਹਾਂ ਮਾੜੇ ਚੰਗੇ ਸ਼ਬਦ ਬੋਲਦੇ ਨਹੀਂ ਦਿਨਾ ਅਸੀਂ ਬੋਲੇ ਇਹਦੇ ਚ ਤੁਸੀਂ ਵੀ ਸਾਡੇ ਆਲਾਣੀਆਂ ਪ੍ਰੋਗਰਾਮ ਦੇ ਵਿੱਚ ਜਿਹੜਾ ਕੈਂਟ ਲੱਗੇਗਾ ਬੜੀਆਂ ਵਿਸ਼ਿਆਂ ਨੇ ਲੰਘੋਗੇ ਇਹ ਤੁਸੀਂ ਵੀ ਦੇਖੋ ਜਿਹੜਾ ਕੀ ਇਹ ਅਮਰਜੇਤੀ ਕੰਮ ਸੀ ਅਸੀਂ ਸਟੇਜ ਤੇ ਤਾਂ ਬੈਠੇ ਸੀਗੇ ਸਾਡੇ ਕੋਲ ਆ ਜਾਂਦੇ ਸਾਨੂੰ ਮਿਲ ਲੈਂਦੇ ਕੋਈ ਅਮਰਜੇਤੀ ਕੰਮ ਸੀ ਕਿ ਲੰਘਣਾ ਤੇ ਗੋਲ ਮੰਨ ਚੱਲ ਰਹੇ ਹਾਂ ਨਾ ਚੱਲਦੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਦੇਖ ਲੈਂਦੇ ਜੇ ਸਾਨੂੰ ਲੱਗਦਾ ਲੰਘਾ ਤੇ ਨਹੀਂ ਤਾਂ ਜੀ ਤੁਹਾਡਾ ਧਰੋ ਕਰ ਰੱਖੀ ਅਲਾਨੀਆਂ ਕਿਸ਼ਾ ਸ਼ੇਰ ਨੂੰ एलान ਕਰਕੇ ਟੈਂਟ ਲਾਏ ਹੋਏ ਆ ਜੜੀਆਂ ਵਿਚ ਇਹ ਤੁਹਾਨੂੰ ਲੰਘਣੀ ਦੀ ਚਾਹੀਦੀ ਉਸ ਤੋਂ ਪਹਿਲੀ ਵੱਡੀ ਮਲਕਾ ਚਲੋ ਉਹਨਾਂ ਨੇ ਵੀ ਆਪਣੇ ਮਨ ਨੂੰ ਇਸ ਗੱਲ ਤੇ ਲੰਘਾ ਸਮਝਿਆ ਅਸੀਂ ਤਾਂ ਕਹਿ ਕੇ ਆਏ ਹਾਂ ਉਹਨਾਂ ਨੇ ਵੀ ਆਪਣੇ ਮਨ ਦੇ ਵਿੱਚ ਸਮਝਿਆ ਉਹ ਵੀ ਸ਼ਾਇਦ ਕਿਤੇ ਨਾ ਕਿਤੇ ਆਪਾਂ ਤੋਂ ਫਰਕ ਰਿਆ ਅਸੀਂ ਤਾਂ ਇਹ ਸਮਝਦੇ ਹਾਂ ਕਿ ਅਜੋਲਣਾ 'ਚ ਸਾਡੇ ਨਾਲ ਹਮੇਸ਼ਾ ਵੱਡੇ ਤੋਂ ਵੱਡੇ ਤਰ੍ਹਾਂ ਦੇ ਘਣਾਕ ਪਿੱਛੇ ਹੈਗੇ ਆ ਡੀਪੀਆਂ ਦੇ ਘਣਾਕ ਕੀਤੇ ਐ ਐਸਐਸਪੀਆਂ ਦੇ ਘਣਾਕ ਕੀਤੇ ਐ ਕਿਉਂ ਜਿਆ ਨੌਕਤਾ ਕਰੀ ਲਈ ਅੱਜ ਆ ਕਿ ਜੋ ਸਿੱਖਣਾ ਚਾਹੀਦਾ ਬਲਾਗਮ ਨੂੰ ਅਸੀਂ ਦਹੀ ਕਮਾਂਗੇ